ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਇੱਕ ਖਬਰ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਉਹਨਾਂ ਦੀ ਜੋ ਮੈਂਬਰਸ਼ਿਪ ਰੱਦ ਕਰਨ ਦਾ ਜਿਹੜਾ ਇੱਕ ਸਾਜ਼ਿਸ਼ ਰਚੀ ਹੋਈ ਹੈ ਸਰਕਾਰ ਨੇ, ਕਿਉਂਕਿ ਉਹਨਾਂ ਨੂੰ ਦੱਸਿਆ ਗਿਆ ਵੀ 60 ਦਿਨ ਅਗਰ ਗੈਰ ਹਾਜ਼ਰ ਰਹਿੰਦੇ ਆ ਤਾਂ ਇਹ ਮੈਂਬਰਸ਼ਿਪ ਰੱਦ ਹੋ ਜੂ। ਤਾਂ ਕਿਉਂਕਿ ਇਹ ਸਰਕਾਰਾਂ ਨੂੰ ਵੀ ਇਹ ਇਹੀ ਚਾਹੁੰਦੀਆਂ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਦੀ ਇਹ ਮੈਂਬਰਸ਼ਿਪ ਰੱਦ ਹੋ ਜੇ, ਤਾਂ ਉਹ ਜਿਵੇਂ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਉਹਨਾਂ ਨੂੰ NSA ਲਾ ਕੇ, ਯੂਆਪਾ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ। ਕਿਉਂਕਿ ਹੁਣ ਜਿਹੜੀ ਆ ਹੁਣ ਦੀ ਹਾਈਲਾਈਟ ਖਬਰ, ਇਹ ਹਾਈਲਾਈਟ ਮੁੱਦਾ ਬਣ ਚੁੱਕੀ, ਜਿਹਦੇ ਵਿੱਚ ਇਹ ਕਿਹਾ ਗਿਆ ਅੰਮ੍ਰਿਤਪਾਲ ਨੂੰ ਵੀ 60 ਦਿਨ ਜਿਹਦੇ ਵਿੱਚ ਇਹ ਗੈਰ ਹਾਜ਼ਰ ਰਹਿੰਦੇ ਆ ਤਾਂ ਇਹਨਾਂ ਦਾ ਜੋ ਮੈਂਬਰਸ਼ਿਪ ਰੱਦ ਹੋ ਜੂ। ਫਿਰ ਤੋਂ ਇਲੈਕਸ਼ਨ ਜੋ ਹੋਣਗੇ ਤਾਂ ਉਹਨਾਂ ਦੇ ਵਿੱਚ ਫਿਰ ਤੋਂ ਜੋ ਦੁਬਾਰਾ ਤੋਂ ਫਿਰ ਆਪਾਂ ਕਹਿੰਦੇ ਵੀ ਇਲੈਕਸ਼ਨਾਂ ਦੇ ਵਿੱਚ ਇਹ ਖੜੇ ਹੋ ਸਕਦੇ ਆ, ਪਰ ਜਿਹੜੀ ਇਹ ਮੈਂਬਰਸ਼ਿਪ ਆ ਹੁਣ ਇਹ ਰੱਦ ਹੋ ਸਕਦੀ ਆ। ਤਾਂ ਜਿਹਦੇ ਵਿੱਚ ਅੰਮ੍ਰਿਤਪਾਲ ਨੇ ਇੱਕ ਹਾਈ ਕੋਰਟ ਨੂੰ ਇੱਕ ਅਪੀਲ ਕੀਤੀ ਆ ਆਪਣੇ ਬੰਨੀਓਂ ਵੀ ਮੈਨੂੰ ਸਮਾਂ ਦਿੱਤਾ ਜਾਵੇ, ਕੋਈ ਟਾਈਮ ਦਿੱਤਾ ਜਾਵੇ ਤਾਂ ਮੈਨੂੰ ਜੋ ਆਪਾਂ ਮੈਂ ਉੱਥੇ ਮੈਂਬਰ ਜੋ ਲੋਕ ਸਭਾ ਦੇ ਵਿੱਚ ਗੱਲ ਕਰ ਸਕਾਂ, ਕਿਉਂਕਿ ਪਾਰਲੀਮੈਂਟ ਦੇ ਜੋ ਇਹ ਆਪਾਂ ਕਹੀਏ ਜਿੱਤੇ ਹੋਏ ਐਮਪੀ ਆ, ਤਾਂ ਸਰਕਾਰਾਂ ਨੇ NSA ਲਾ ਕੇ, ਯੂਆਪਾ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈਗਾ। ਕਿਉਂਕਿ ਇੱਕ ਹੱਤਿਆ ਦਾ ਕੇਸ ਜੋ ਗੁਰਪ੍ਰੀਤ ਨਾਂ ਦਾ ਸ਼ਖਸ, ਜੋ ਹਰੀ ਨਾਂ ਦਾ, ਜੋ ਗੁਰਪ੍ਰੀਤ ਨਾਂ ਹਰੀ ਨਾਂ ਸਿੰਘ, ਤਾਂ ਇਹਦਾ ਇੱਕ ਉਹਨਾਂ ਉੱਪਰ ਕੇਸ ਲਾ ਦਿੱਤਾ ਜਾਂਦਾ। ਤਾਂ ਹੁਣ ਜੋ ਉਹਨੇ ਗੁਨਾਹ ਕੀਤਾ ਨਹੀਂ ਤਾਂ ਉਹਨੂੰ ਧੱਕੇ ਨਾਲ, ਜਿਵੇਂ ਹੁਣ ਇਹ ਸਰਕਾਰਾਂ ਜਦੋਂ ਇਹਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ, ਜਿਹਦਾ ਕਿ ਨਾਮ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਰੱਖਿਆ ਗਿਆ ਸੀ, ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ, ਤੁਰੰਤ ਇਹਨਾਂ ਨੇ ਜਦੋਂ ਭਲਕ ਲੱਗੀ, ਇਹਨਾਂ ਨੇ ਉਹਦੇ ਉੱਪਰ ਜੋ UAPA ਲਾਇਆ ਗਿਆ, ਪਹਿਲਾਂ NSA ਲਾਇਆ ਗਿਆ ਸੀ। ਤਾਂ ਜਿਵੇਂ ਕਿ ਹੁਣ ਗੱਲ ਕਰੀਏ, ਜਿਵੇਂ ਕਿ ਇਹ ਜਿੱਤੇ ਹੋਏ ਐਮਪੀ ਆ, ਤਾਂ ਸਰਕਾਰ ਨੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆਗਾ। ਕਿਉਂਕਿ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਸਰਕਾਰ ਨੂੰ ਹੁਣ ਇਹ ਆ, ਦੋਨੇ ਸਰਕਾਰਾਂ ਨੂੰ, ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਵੀ ਜੇ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਉਹਦੇ ਮਗਰ ਭਾਰੀ ਗਿਣਤੀ ਦੇ ਵਿੱਚ ਇਕੱਠ ਆ, ਕਿਉਂਕਿ 4,97,000 ਵੋਟ ਤੇ ਜਿੱਤੇ ਹੋਏ ਆ, ਉਹ ਜਿੱਤੇ ਹੋਏ ਐਮਪੀ ਆ। ਤਾਂ ਜਿਹਦੇ ਵਿੱਚ ਹੁਣ ਇਹਨਾਂ ਨੂੰ ਇਹ ਡਰ ਆ ਵੀ ਜੇ ਅੰਮ੍ਰਿਤਪਾਲ ਆਉਂਦਾ ਤੇ ਪੰਜਾਬ ਦੇ ਵਿੱਚ ਸਿੱਖ ਰਾਜ ਖੜਾ ਹੋ ਜੂ, ਕਿਉਂਕਿ ਉਹਨੇ ਇੱਕ ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਦੀ ਗੱਲ ਵੀ ਕੀਤੀ ਆ, ਜਿਹਦੇ ਵਿੱਚ 95,000 ਸਿੰਘ ਸਾਜਿਆ ਜਾਣਾ ਸੀ ਜੇ ਸਰਕਾਰ ਆਉਂਦੀ ਵੀ ਆ ਅੰਮ੍ਰਿਤਪਾਲ ਸਿੰਘ ਦੀ। ਤਾਂ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਡਰ ਇਹ ਗੱਲ ਦਾ ਲੱਗਦਾ, ਉਹਦੇ ਵਿੱਚ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਨਜ਼ਰ ਆਉਂਦਾ, ਇਹਦਾ ਕਰਕੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨਹੀਂ ਹੋ ਰਹੀ। ਜਦੋਂ ਰਿਹਾਈ ਹੋਣ ਦੀ ਆਉਂਦੀ ਆ ਗੱਲ ਤਾਂ ਤੁਰੰਤ ਉਹਦੇ ਉੱਪਰ ਕੋਈ ਨਾ ਕੋਈ ਕੇਸ ਲਾ ਦਿੱਤਾ ਜਾਂਦਾ।
ਜੋ ਉਹਨੇ ਗੁਨਾਹ ਕੀਤਾ ਨਹੀਂ, ਉਸ ਦਾ ਵੀ ਗੁਨਾਹਗਾਰ ਠਹਿਰਾਇਆ ਹੋਇਆ ਅੰਮ੍ਰਿਤਪਾਲ ਸਿੰਘ ਨੂੰ। ਜਿਵੇਂ ਹੁਣ ਇਹ ਖਬਰ, ਇਹਨੂੰ ਸਿਰਫ 5-7 ਮਿੰਟ ਹੋਏ ਆ, ਜੋ ਹਾਈਲਾਈਟ ਖਬਰ ਮੁੱਦਾ ਬਣ ਚੁੱਕੀ, ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਕਿਹਾ ਗਿਆ ਵੀ ਜੇ 60 ਦਿਨ ਤੁਸੀਂ ਗੈਰ ਹਾਜ਼ਰ ਰਹਿੰਦੇ ਹੋ ਤਾਂ ਤੁਹਾਡੀ ਮੈਂਬਰਸ਼ਿਪ ਰੱਦ ਹੋ ਜੂ। ਜਿਹਦੇ ਵਿੱਚ ਹੁਣ ਉਹਨੇ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਅਪੀਲ ਕੀਤੀ ਗਈ ਵੀ ਮੈਨੂੰ ਇੱਕ ਸਮਾਂ ਦਿੱਤਾ ਜਾਵੇ, ਮੈਨੂੰ ਟਾਈਮ ਦਿੱਤਾ ਜਾਵੇ ਜਾਂ ਛੁੱਟੀ ਦਿੱਤੀ ਜਾਵੇ ਕੋਈ ਵੀ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਗੱਲ ਕਰ ਸਕਾਂ, ਲੋਕ ਸਭਾ ਵਿੱਚ ਗੱਲ ਕਰ ਸਕਾਂ। ਕਿਉਂਕਿ ਜੇਲ੍ਹ ਦੇ ਵਿੱਚ ਇੱਕ ਬੰਦੀ ਬਣਾਏ ਹੋਏ ਇਨਸਾਨ ਨੂੰ ਤਾਂ ਉਹਦੇ ਵਿੱਚ ਹੁਣ ਜਿਵੇਂ ਆਪਾਂ ਕਹਿ ਦਈਏ ਕੋਈ ਨਾ ਕੋਈ ਉਹਦੇ ਉੱਪਰ ਆਰੋਪ ਲਾ ਦਿੱਤਾ ਜਾਂਦਾ। ਤੇ ਹੁਣ ਇਹ ਤਰ੍ਹਾਂ ਤਰ੍ਹਾਂ ਦੀਆਂ ਜੋ ਖਬਰਾਂ ਵਾਇਰਲ ਹੋ ਰਹੀਆਂ, ਤਾਂ ਜਿਹਦੇ ਵਿੱਚ ਪਰਸੋਂ ਅਸੀਂ ਦੇਖਿਆ ਜੋ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਵੀ ਬਿਆਨ ਜੋ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੀ। ਉਹਨਾਂ ਨੇ ਕਿਹਾ ਗਿਆ ਸੀ ਵੀ ਬਹੁਤ ਜਲਦ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਪਰ ਨਹੀਂ, ਜਦੋਂ ਇਹ ਲੋਕ ਸਭਾ ਦੇ ਵਿੱਚ ਇਹਨਾਂ ਦੀ ਜਦੋਂ ਕਦੋਂ ਗੱਲ ਚੱਲਦੀ ਆ ਤੇ ਤੁਰੰਤ ਇਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਹੁਣ ਅੰਮ੍ਰਿਤਪਾਲ ਸਿੰਘ ਦੀ ਬਾਹਰ ਆਉਣ ਦੀ ਵਾਰੀ ਆ, ਕਿਵੇਂ ਨਾ ਕਿਵੇਂ ਲੋਕ ਬਾਹਰ ਕਢਾਉਣਗੇ ਉਹਨੂੰ, ਤਾਂ ਤੁਰੰਤ ਉਹਦੇ ਉੱਪਰ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ, ਕੋਈ ਨਾ ਕੋਈ ਆਰੋਪ ਲਾ ਦਿੱਤਾ ਜਾਂਦਾ। ਕਿਉਂਕਿ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਸੀ, ਜਦੋਂ ਇਹ ਨਵੀਂ ਪਾਰਟੀ ਦਾ ਆਗਾਜ਼ ਹੋਇਆ, ਤੁਰੰਤ ਇਹਨਾਂ ਨੇ ਉਹਦੇ ਉੱਪਰ ਜੋ ਗੁਰਪ੍ਰੀਤ ਨਾਂ ਦਾ ਸ਼ਖਸ, ਹਰੀ ਨਾਂ ਦਾ, ਤਾਂ ਉਹਦਾ ਹੱਤਿਆ ਕੇਸ ਲਾ ਦਿੱਤਾ ਜਾਂਦਾ। ਕਿਉਂਕਿ ਇਹਨਾਂ ਨੇ ਜਦੋਂ NSA ਲਾਈ ਸੀ ਤਾਂ ਉਦੋਂ ਇਹਨਾਂ ਦਾ UAPA ਕਿੱਥੇ ਕਿੱਥੇ ਗਿਆ ਸੀ? ਉਦੋਂ ਕਿਉਂ ਨਹੀਂ ਆਇਆ ਯਾਦ ਇਹਨਾਂ ਨੂੰ UAPA? ਇਹ ਤਾਂ ਇੱਕ ਸਾਜ਼ਿਸ਼ ਰਚੀ ਹੋਈ ਆ ਵੀ ਕਿਸੇ ਤਰੀਕੇ ਨਾਲ ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਬਾਹਰ ਨਾ ਆਉਣ ਦਈਏ। ਗੱਲ ਬਸ ਇਹੀ ਆ। ਕਿਉਂਕਿ ਅੰਮ੍ਰਿਤਪਾਲ ਸਿੰਘ ਜੋ ਇੱਕ ਉਹਨੂੰ ਕਈ ਲੋਕ ਉਹਨਾਂ ਉੱਪਰ ਇੱਕ ਜੋ ਟਿੱਪਣੀਆਂ ਕਰਦੇ ਆ ਵੀ ਇਹ ਇੱਕ ਉੱਥੇ ਜੋ ਦੁਬਈ ਦੇ ਵਿੱਚ ਰਹਿ ਕੇ ਆਇਆ ਹੋਇਆ ਇਹ, ਤਾਂ ਇਹ ਇੱਕ ਜਿਹਨੇ ਬਾਅਦ ਦੇ ਵਿੱਚ ਅੰਮ੍ਰਿਤ ਛਕਿਆ, ਕੇਸਧਾਰੀ ਬਾਅਦ ਚ ਬਣਿਆ, ਬਾਣਾ ਬਾਅਦ ਦੇ ਵਿੱਚ ਪਾਇਆ, ਪਹਿਲਾਂ ਮੋਨਾ ਕੋਨਾ ਸੀ। ਇਹਦਾ ਸ਼ੁਰੂਆਤ ਤੋਂ ਸਾਰਿਆਂ ਨਾਲ ਹੀ ਹੁੰਦਾ। ਉਹ ਤਾਂ ਜਦੋਂ ਹੁਣ ਆਪਾਂ ਗੇ ਭਾਵੇਂ ਜਦੋਂ ਬੰਦੇ ਦਾ ਮਨ ਕਰੂਗਾ ਤਾਂ ਆਪਾਂ ਕੇਸ ਦਾੜ੍ਹੀ ਰੱਖ ਸਕਦੇ ਹਾਂ, ਅੰਮ੍ਰਿਤ ਛਕ ਸਕਦੇ ਹਾਂ, ਇਹਦੇ 'ਚ ਕੋਈ ਗੁਨਾਹ ਨਹੀਂ। ਹਾਂ, ਜੇ ਕੋਈ ਬਾਣੇ ਦੀ ਬੇਅਦਬੀ ਕਰੀ ਆ ਤਾਂ ਉਹਦੇ ਉੱਪਰ ਫਿਰ ਆਪਾਂ ਟਿੱਪਣੀ ਕਰ ਸਕਦੇ ਹਾਂ ਵੀ ਹਾਂ ਭਈ ਇਹਨੇ ਤਾਂ ਬੇਅਦਬੀ ਕਰੀ ਆ ਬਾਣੇ ਦੀ, ਇਹਨੇ ਤਾਂ ਕੇਸ ਦਾੜ੍ਹੀ ਕਟਵਾਇਆ। ਉਹਨੇ ਤਾਂ ਹਾਲਾਂਕਿ ਰੱਖਿਆ ਗਿਆ ਦੁਬਈ ਦੇ ਵਿੱਚ ਰਹਿਣ ਵਾਲਾ, ਕਿਉਂਕਿ ਜਿਹੜਾ ਹੁਣ ਡਾਕਟਰ ਵੇਦਕਰਨ ਦਾ ਇੱਕ ਮੁੱਦਾ ਉੱਠਿਆ ਸੀ, ਉਹਦੇ ਵਿੱਚ ਵੀ ਅੰਮ੍ਰਿਤਪਾਲ ਦਾ ਹੱਥ ਦੱਸਿਆ ਗਿਆ ਵੀ ਇਹ ਅੰਮ੍ਰਿਤਪਾਲ ਦੇ ਨਾਲ ਦਾ ਸਾਥੀ ਹੈ ਜਿਹੜਾ, ਜਿਹਨੇ ਡਾਕਟਰ ਅੰਬੇਦਕਰ ਦਾ ਬੁੱਤ ਤੋੜਿਆ ਗਿਆ ਸੀ। ਸਾਰੇ ਪਾਸੇ ਕਿਵੇਂ ਨਾ ਕਿਵੇਂ ਅੰਮ੍ਰਿਤਪਾਲ ਨੂੰ ਘੁੰਮ ਘੁਮਾ ਕੇ ਗੱਲ ਉਹਦੇ ਉੱਪਰ ਟਾਰਗੇਟ ਅੰਮ੍ਰਿਤਪਾਲ ਨੂੰ ਕੀਤਾ ਜਾਂਦਾ। ਕਿਉਂਕਿ ਜਿਹੜੇ ਸ਼ਖਸ ਨੇ ਅੰਮ੍ਰਿਤਸਰ ਵਿਖੇ ਜਿਹੜਾ ਇੱਕ ਡਾਕਟਰ ਅੰਬੇਦਕਰ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਤੁਰੰਤ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਉਹਦਾ ਕੇਸ ਵੀ ਅੰਮ੍ਰਿਤਪਾਲ ਸਿੰਘ ਤੇ ਲਾਇਆ ਗਿਆ ਸੀ। ਕਹਿੰਦੇ ਵੀ ਇਹ ਵੀ ਦੁਬਈ ਦੇ ਵਿੱਚੋਂ ਗਿਆ ਆਇਆਗਾ, ਕਿਉਂਕਿ ਜਿਹੜਾ ਅੰਮ੍ਰਿਤਪਾਲ ਸਿੰਘ ਸੀ ਉਹ ਵੀ ਦੁਬਈ ਦੇ ਵਿੱਚ ਗਿਆ ਹੋਇਆ ਸੀ, ਤਾਂ ਉਹਨੇ ਵੀ ਜੋ ਉੱਥੇ ਜਾ ਕੇ ਅੰਮ੍ਰਿਤ ਛਕਿਆ ਸੀਗਾ ਤੇ ਮੰਨ ਕੇ ਚਲੋ ਬਾਣਾ ਰੱਖਿਆ, ਬਾਣਾ ਪਾਇਆ ਗਿਆ, ਕੇਸ ਦਾੜੀ ਰੱਖੀ ਗਈ। ਤਾਂ ਜਿਹੜਾ ਹੁਣ ਇਹ ਸ਼ਖਸ ਨੇ ਜਿਹਨੇ ਇਹ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਇਹ ਵੀ ਕਹਿੰਦੇ ਦੁਬਈ ਚੋਂ ਆਇਆਗਾ। ਇਹਨੇ ਵੀ ਇਧਰੋਂ ਜਦੋਂ ਗਿਆ ਮੋਨਾ ਕੋਨਾ ਸੀ, ਬਾਅਦ ਚ ਕੇਸ ਦਾੜੀ ਰੱਖੀ, ਬਾਣਾ ਪਾਇਆ ਇਹਨੇ ਵੀ ਇਹ ਕੇਸ ਦਾੜੀ ਰੱਖੀ। ਤਾਂ ਬਾਅਦ ਦੇ ਵਿੱਚ ਇਹਨੇ ਜਿਵੇਂ ਇਹ ਦੁਬਈ ਤੋਂ ਆਇਆ ਹੋਇਆ ਸ਼ਖਸ, ਕਿਉਂਕਿ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਸੀ ਮੈਨੂੰ 3 ਮਹੀਨੇ ਹੋ ਗਏ ਆਏ ਨੂੰ, ਤਾਂ ਅੰਮ੍ਰਿਤਸਰ ਵਿਖੇ ਇਹ ਜਿਹੜਾ ਭਾਣਾ ਜੋ ਇੱਕ ਬਹੁਤ ਵੱਡੀ ਇੱਕ ਘਟਨਾ ਵਾਪਰੀ ਸੀ ਤੇ ਜੋ ਉਹਦਾ ਵੀ ਸਾਰਾ ਆਰੋਪ ਅੰਮ੍ਰਿਤਪਾਲ ਤੇ ਲਾ ਦਿੱਤਾ ਜਾਂਦਾ ਵੀ ਇਹ ਅੰਮ੍ਰਿਤਪਾਲ ਦਾ ਸਾਥੀ ਆ, ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੰਦੇ। ਚਲੋ ਜੀ, ਖਾਸ ਕਰਕੇ ਜਿਹੜਾ ਇਹ 5-7 ਮਿੰਟ ਹੋਏ ਆ ਵਾਇਰਲ ਹੋਈ ਨੂੰ ਖਬਰ ਜੋ ਲਾਈਵ ਤੇ ਆ ਰਹੀ ਸੀ, ਜਿਹਦੇ ਵਿੱਚ ਕਿਹਾ ਗਿਆ ਵੀ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ, ਜਿਹਦੇ ਵਿੱਚ ਉਹ ਗੈਰ ਹਾਜ਼ਰ ਰਹਿ ਚੁੱਕੇ, 60 ਦਿਨ ਹੁੰਦੇ ਆ ਮੈਂਬਰਸ਼ਿਪ, ਜਿਹਦੇ ਵਿੱਚ ਉਹਨਾਂ ਨੇ ਇੱਕ ਦਿਨ ਵੀ ਹਾਜ਼ਰੀ ਨਹੀਂ ਲੱਗੀ ਕਿਉਂਕਿ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਾਂ ਕਿਹੜੇ ਹਿਸਾਬ ਨਾਲ ਬੰਦਾ ਜਾਊਗਾ ਪਾਰਲੀਮੈਂਟ ਦੇ ਵਿੱਚ, ਕਿਵੇਂ ਗੱਲ ਕਰੂਗਾ, ਤਾਂ ਕਿਵੇਂ ਲੋਕ ਸਭਾ ਦੇ ਵਿੱਚ ਗੱਲ ਹੋਣੀ ਆ। ਚਲੋ ਜੀ, ਜੋ ਅੰਮ੍ਰਿਤਪਾਲ ਵੱਲੋਂ ਇੱਕ ਹਾਈ ਕੋਰਟ ਨੂੰ ਅਪੀਲ ਕੀਤੀ ਗਈ ਆ ਵੀ ਜੋ ਉਹਨਾਂ ਨੂੰ ਸਮਾਂ ਦਿੱਤਾ ਜਾਵੇ। ਚਲੋ ਫਿਰ ਤੋਂ ਆਪਾਂ ਅਪੀਲ ਕਰਦੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।